ਮੇਰੀ ਨਣਦ ਮੇਰੀ ਖੁਸ਼ੀਆਂ ਦੀ ਦੁਸ਼ਮਣ ਬਣ ਗਈ ਸੀ, ਕਿਉਂਕਿ ਮੈਂ ਆਪਣੇ ਘਰ ਵਾਲੇ ਕੋਲ ਕੈਨੇਡਾ ਜਾਣਾ ਚਾਹੁੰਦੀ ਸੀ ਅਤੇ ਘਰ ਵਾਲਾ ਕਹਿੰਦਾ ਕਿ ਜਦੋਂ ਤੱਕ ਉਸ ਦਾ ਵਿਆਹ ਨਹੀਂ ਹੋ ਜਾਂਦਾ, ਉਹ ਮੈਨੂੰ ਨਹੀਂ ਬੁਲਾਊਗਾ। ਮੈਂ ਇੱਕ ਮੁੰਡੇ ਨੂੰ ਬੁਲਾਇਆ ਤੇ ਆਪਣੀ ਨਣਦ ਦੇ ਉੱਤੇ ਚਰਿੱਤਰਹੀਣ ਹੋਣ ਦਾ ਇਲਜ਼ਾਮ ਲਾ ਦਿੱਤਾ ਅਤੇ ਉਸ ਦਾ ਵਿਆਹ ਉਸ ਮੁੰਡੇ ਨਾਲ ਕਰਵਾ ਦਿੱਤਾ। ਹੁਣ ਘਰ ਵਾਲੇ ਨੇ ਮੈਨੂੰ ਆਪਣੇ ਕੋਲ ਕੈਨੇਡਾ ਬੁਲਾ ਲਿਆ, ਪਰ ਉੱਥੇ ਜਾ ਕੇ ਮੈਨੂੰ ਇੱਕ ਬਿਮਾਰੀ ਹੋ ਗਈ। ਮੇਰੀ ਹਾਲਤ ਮਰਨ ਵਰਗੀ ਹੋ ਗਈ ਸੀ। ਮਰਨ ਤੋਂ ਕੁਝ ਚਿਰ ਪਹਿਲਾਂ ਮੇਰੇ ਘਰ ਵਾਲੇ ਨੇ ਮੈਨੂੰ ਇੱਕ ਚਿੱਠੀ ਦਿੱਤੀ। ਜਦੋਂ ਉਹ ਚਿੱਠੀ ਖੋਲ੍ਹੀ ਤਾਂ ਮੇਰਾ ਤਾਂ ਕਲੇਜਾ ਹੀ ਫਟ ਗਿਆ, ਕਿਉਂਕਿ ਉਸ ਵਿੱਚ ਮੇਰਾ ਨਾਮ ਸੀਮਾ ਹੈ। ਮੈਂ ਉਸ ਵਕਤ ਉੱਨੀ ਸਾਲ ਦੀ ਸੀ ਜਦੋਂ ਮੇਰਾ ਵਿਆਹ ਹੋਇਆ। ਮੇਰੇ ਸਹੁਰਿਆਂ ਵਿੱਚ ਮੇਰੇ ਘਰ ਵਾਲੇ ਤੋਂ ਬਿਨਾਂ ਮੇਰਾ ਬਿਮਾਰ ਸਹੁਰਾ ਤੇ ਇੱਕ ਨਣਦ ਸੀ, ਜੋ ਉਸ ਵਕਤ ਅੱਠ ਸਾਲ ਦੀ ਸੀ। ਉਸ ਨੂੰ ਕੈਂਸਰ ਸੀ, ਇਸ ਲਈ ਉਹਨਾਂ ਦਾ ਇਲਾਜ ਨਹੀਂ ਹੋ ਸਕਿਆ। ਹਰ ਸਮੇਂ ਦਰਦ ਨਾਲ ਤੜਫਦੇ ਰਹਿੰਦੇ, ਇਸ ਕਰਕੇ ਸਿਰਫ ਆਪਣੇ ਕਮਰੇ 'ਚ ਹੀ ਰਹਿੰਦੇ। ਮੇਰਾ ਘਰ ਵਾਲਾ ਰੋਹਨ ਵਿਆਹ ਤੋਂ ਪਹਿਲਾਂ ਕੈਨੇਡਾ ਵਿੱਚ ਰਹਿੰਦਾ ਸੀ ਅਤੇ ਉੱਥੇ ਹੀ ਨੌਕਰੀ ਕਰਦਾ ਸੀ। ਜਦੋਂ ਮੇਰਾ ਸਹੁਰਾ ਜ਼ਿਆਦਾ ਬਿਮਾਰ ਹੋ ਗਿਆ ਤਾਂ ਆਪਣੇ ਪੁੱਤ ਨੂੰ ਬਾਹਰੋਂ ਬੁਲਾ ਕੇ ਉਸ ਦਾ ਵਿਆਹ ਮੇਰੇ ਨਾਲ ਕਰ ਦਿੱਤਾ। ਵਿਆਹ ਤੋਂ ਦਸ ਦਿਨ ਬਾਅਦ ਵਾਪਸ ਕੈਨੇਡਾ ਚਲੇ ਗਏ। ਪਿੱਛੋਂ ਮੈਂ ਉਹਨਾਂ ਦੇ ਪਿਓ ਦੀ ਸੇਵਾ ਤੇ ਉਹਨਾਂ ਦੀ ਭੈਣ ਦੀ ਦੇਖ ਰੇਖ ਵਿੱਚ ਲੱਗੀ ਰਹੀ। ਮੇਰੀ ਨਣਦ ਜੋ ਕਿ ਅੱਠ ਸਾਲਾਂ ਦੀ ਸੀ, ਉਹ ਬਹੁਤ ਹੀ ਅਜੀਬ ਸੁਭਾਅ ਦੀ ਕੁੜੀ ਸੀ। ਬਹੁਤ ਘੱਟ ਬੋਲਦੀ ਤੇ ਬੱਚਿਆਂ ਵਾਂਗ ਸ਼ਰਾਰਤਾਂ ਵੀ ਨਹੀਂ ਕਰਦੀ ਸੀ। ਉਸ ਨੂੰ ਸੰਭਾਲਣਾ ਕੋਈ ਮੁਸ਼ਕਲ ਨਹੀਂ ਸੀ, ਜਿੰਨੀ ਪਰੇਸ਼ਾਨੀ ਮੈਨੂੰ ਸਹੁਰੇ ਕਰਕੇ ਹੋ ਰਹੀ ਸੀ। ਇੱਕ ਤਾਂ ਮੇਰੀ ਉਮਰ ਛੋਟੀ ਸੀ, ਦੂਜਾ ਨਵਾਂ-ਨਵਾਂ ਵਿਆਹ ਹੋਇਆ ਸੀ ਤੇ ਛੇਤੀ ਹੀ ਇੰਨੀਆਂ ਜ਼ਿੰਮੇਦਾਰੀਆਂ ਮੇਰੇ ਮੋਢਿਆਂ ਤੇ ਪੈ ਗਈਆਂ ਸੀ। ਸਿਰਫ ਇੱਕ ਮਹੀਨਾ ਹੀ ਹੋਇਆ ਸੀ ਵਿਆਹ ਨੂੰ, ਅਚਾਨਕ ਮੇਰੇ ਸਹੁਰੇ ਦੀ ਸਿਹਤ ਖਰਾਬ ਹੋ ਗਈ। ਉਹ ਮੰਜੇ ਤੇ ਹੀ ਸੀ, ਉਸ ਦੀ ਪੂਰੀ ਦੇਖਭਾਲ ਕਰਨੀ ਪੈਂਦੀ। ਮੇਰਾ ਘਰ ਵਾਲਾ ਰੋਜ਼ ਫੋਨ ਕਰਦਾ, ਜ਼ਿਆਦਾ ਗੱਲਾਂ ਆਪਣੀ ਭੈਣ ਤੇ ਪਿਓ ਨਾਲ ਕਰਦਾ ਤੇ ਵੀਡੀਓ ਕਾਲ ਕਰਕੇ ਆਪਣੇ ਪਿਓ ਦਾ ਹਾਲ ਤੇ ਉਹਨਾਂ ਦੇ ਕਮਰੇ ਦੀ ਸਾਫ਼ ਸਫਾਈ ਦੇਖਦਾ। ਮੇਰੇ ਲਈ ਬਸ ਇੰਨਾ ਹੀ ਹੁੰਦਾ ਕਿ ਇਹਨਾਂ ਦਾ ਧਿਆਨ ਰੱਖੀਂ, ਮੇਰੇ ਪਿਓ ਦਾ ਧਿਆਨ ਰੱਖੀਂ ਤੇ ਮੇਰੀ ਭੈਣ ਦਾ ਵੀ। ਇਸ ਤੋਂ ਬਿਨਾਂ ਉਹ ਮੇਰੇ ਨਾਲ ਹੋਰ ਕੋਈ ਗੱਲ ਨਹੀਂ ਸੀ ਕਰਦੇ। ਮੈਂ ਇਹ ਸਭ ਆਪਣੀ ਮਾਂ ਨੂੰ ਦੱਸਿਆ ਤਾਂ ਉਹਨਾਂ ਨੇ ਮੈਨੂੰ ਹੌਸਲਾ ਦਿੱਤਾ ਤੇ ਕਹਿਣ ਲੱਗੇ, ਨਵਾਂ-ਨਵਾਂ ਵਿਆਹ ਹੋਇਆ, ਤੇਰਾ ਘਰ ਵਾਲਾ ਇਕੱਲਾ ਉੱਥੇ ਪਰੇਸ਼ਾਨ ਹੁੰਦਾ, ਇਸ ਲਈ ਆਪਣੇ ਘਰ ਵਾਲੇ ਨੂੰ ਕੁਝ ਸਮਾਂ ਦੇ, ਸਭ ਠੀਕ ਹੋ ਜਾਊਗਾ।
ਵੀ ਦਿਲ ਕਰਦਾ ਸੀ ਕਿ ਮੇਰਾ ਘਰ ਵਾਲਾ ਮੇਰੇ ਨਾਲ ਗੱਲਾਂ ਕਰੇ, ਮੇਰੀ ਤਾਰੀਫ ਕਰੇ, ਮੈਨੂੰ ਪੁੱਛੇ ਤੈਨੂੰ ਕੀ ਚਾਹੀਦਾ ਹੈ ਤੇ ਮੈਂ ਉਸ ਨੂੰ ਆਪਣੀਆਂ ਫਰਮਾਇਸ਼ਾਂ ਦੱਸਾਂ, ਪਰ ਅਜਿਹਾ ਕੁਝ ਨਹੀਂ ਸੀ। ਰੋਜ਼ ਫੋਨ ਆਉਣ ਤੇ ਪਹਿਲਾਂ ਮੈਂ ਤਿਆਰ ਹੋ ਜਾਂਦੀ ਤੇ ਉਸ ਦੇ ਫੋਨ ਦਾ ਇੰਤਜ਼ਾਰ ਕਰਦੀ। ਬਸ ਉਹ ਥੋੜ੍ਹੀ ਜਿਹੀ ਗੱਲ ਮੇਰੇ ਨਾਲ ਕਰਕੇ ਆਪਣੇ ਪਿਓ ਦੇ ਬਾਰੇ ਹੀ ਪੁੱਛਦੇ। ਇਹ ਸਿਲਸਿਲਾ ਇੱਕ ਮਹੀਨਾ ਚੱਲਦਾ ਰਿਹਾ। ਹੁਣ ਮੈਨੂੰ ਗੁੱਸਾ ਆਉਂਦਾ ਸੀ ਕਿ ਹਰ ਸਮੇਂ ਆਪਣੇ ਪਿਓ ਤੇ ਭੈਣ ਦੀ ਪਈ ਰਹਿੰਦੀ ਹੈ।
ਦੋ ਮਹੀਨੇ ਹੋ ਗਏ ਸੀ, ਉਸ ਨੂੰ ਮੇਰੀ ਕੋਈ ਪਰਵਾਹ ਨਹੀਂ ਸੀ। ਇੱਕ ਦਿਨ ਇੱਦਾਂ ਹੋਇਆ ਕਿ ਮੈਂ ਸਵੇਰ ਦੀ ਚਾਹ ਬਣਾ ਰਹੀ ਸੀ ਤੇ ਮੇਰੀ ਨਣਦ ਤਿਆਰ ਹੋ ਕੇ ਸਕੂਲ ਜਾ ਰਹੀ ਸੀ। ਮੈਂ ਆਪਣੇ ਸਹੁਰੇ ਨੂੰ ਨਾਸ਼ਤਾ ਕਰਵਾ ਦਿੱਤਾ ਸੀ। ਮੈਂ ਰਸੋਈ ਦੇ ਕੰਮਾਂ ਵਿੱਚ ਲੱਗੀ ਸੀ ਕਿ ਅਚਾਨਕ ਮੈਨੂੰ ਸਹੁਰੇ ਦੀ ਚੀਕ ਸੁਣਾਈ ਦਿੱਤੀ। ਮੈਂ ਤੇ ਮੇਰੀ ਨਣਦ ਭੱਜ ਕੇ ਕਮਰੇ ਵਿੱਚ ਗਏ ਤਾਂ ਉਹ ਮੰਜੇ ਤੋਂ ਥੱਲੇ ਡਿੱਗ ਗਏ ਸੀ ਤੇ ਦਰਦ ਨਾਲ ਤੜਫ ਰਹੇ ਸੀ। ਉਹਨਾਂ ਨੂੰ ਦੇਖ ਕੇ ਮੈਂ ਬੁਰੀ ਤਰ੍ਹਾਂ ਡਰ ਗਈ। ਭਲਾ ਉਹਨਾਂ ਨੂੰ ਕੀ
ਬੜੀ ਮੁਸ਼ਕਲ ਨਾਲ ਅਸੀਂ ਉਹਨਾਂ ਨੂੰ ਚੁੱਕ ਕੇ ਮੰਜੇ 'ਤੇ ਪਾਇਆ। ਮੇਰੀ ਆਪਣੀ ਹਾਲਤ ਖਰਾਬ ਹੋ ਗਈ। ਇੰਨੇ ਵਿੱਚ ਪ੍ਰਿਆ ਦੇ ਸਕੂਲ ਦੀ ਬੱਸ ਆ ਗਈ ਤੇ ਉਹ ਸਕੂਲ ਚਲੀ ਗਈ ਸੀ। ਉਸ ਦੇ ਜਾਂਦੇ ਹੀ ਮੇਰੇ ਸਬਰ ਦਾ ਬੰਨ੍ਹ ਟੁੱਟ ਗਿਆ। ਮੈਂ ਆਪਣੇ ਸਹੁਰੇ ਨੂੰ ਬਹੁਤ ਗੱਲਾਂ ਸੁਣਾਈਆਂ ਤੇ ਕਿਹਾ, ਤੁਸੀਂ ਮੇਰਾ ਜੀਣਾ ਹਰਾਮ ਕਰ ਦਿੱਤਾ। ਵਿਆਹ ਤੋਂ ਬਾਅਦ ਤੁਸੀਂ ਮੈਨੂੰ ਨੌਕਰਾਣੀ ਬਣਾ ਲਿਆ। ਘਰ ਵਾਲੇ ਨਾਲ ਗੱਲਾਂ ਕਰਦੀ ਹਾਂ ਤਾਂ ਉਹ ਕਹਿੰਦਾ ਹੈ ਕਿ ਜਦ ਤੱਕ ਭੈਣ ਦਾ ਵਿਆਹ ਨਹੀਂ ਹੁੰਦਾ, ਮੈਂ ਤੈਨੂੰ ਆਪਣੇ ਕੋਲ ਨਹੀਂ ਬੁਲਾ ਸਕਦਾ। ਮੈਂ ਉਸ ਨੂੰ ਵੀ ਬੜੀਆਂ ਗੱਲਾਂ ਸੁਣਾਈਆਂ। ਮੇਰੇ ਸਹੁਰੇ ਦਾ ਕੀ ਸੀ, ਚੁੱਪ ਕਰ ਗਿਆ ਤੇ ਰੋਣ ਲੱਗ ਗਿਆ। ਮੈਂ ਉਸ ਨੂੰ ਕਿਹਾ, ਖਬਰਦਾਰ ਜੇ ਆਪਣੇ ਪੁੱਤ ਨੂੰ ਕੁਝ ਦੱਸਣ ਦੀ ਕੋਸ਼ਿਸ਼ ਕੀਤੀ ਤਾਂ ਤੁਹਾਡਾ ਉਹ ਹਾਲ ਕਰੂੰਗੀ ਕਿ ਹੋਸ਼ ਟਿਕਾਣੇ ਆ ਜਾਣਗੇ। ਉਸ ਤੋਂ ਬਾਅਦ ਮੈਂ ਸੋਚ ਲਿਆ ਸੀ ਮੈਂ ਆਪਣੇ ਘਰ ਵਾਲੇ ਨਾਲ ਗੱਲ ਕਰਾਂਗੀ, ਮੇਰੇ ਤੋਂ ਇਹ ਸਭ ਕੁਝ ਨਹੀਂ ਹੁੰਦਾ। ਇੱਦਾਂ ਹੀ ਮੈਂ ਆਪਣੇ ਕਮਰੇ ਵਿੱਚ ਆ ਕੇ ਆਪਣੇ ਘਰ ਵਾਲੇ ਨੂੰ ਫੋਨ ਕੀਤਾ ਅਤੇ ਉਹ ਮੈਂ ਦੱਸਿਆ ਕਿ ਪਾਪਾ ਡਿੱਗ ਗਏ ਸੀ ਤੇ ਉਹਨਾਂ ਨੂੰ ਚੁੱਕਦੇ ਹੀ ਮੇਰੀ ਪਿੱਠ ਵਿੱਚ ਮੋਚ ਆ ਗਈ, ਹੁਣ ਮੇਰੇ ਤੋਂ ਹਿੱਲਿਆ ਨਹੀਂ ਜਾਂਦਾ। ਪਹਿਲੀ ਵਾਰੀ ਇੱਦਾਂ ਹੋਇਆ ਸੀ ਜਦ ਉਸ ਨੂੰ ਮੇਰੀ ਫਿਕਰ ਸੀ। ਕਹਿਣ ਲੱਗੇ, ਤੂੰ ਚਿੰਤਾ ਨਾ ਕਰ, ਤੂੰ ਡਾਕਟਰ ਨੂੰ ਦਿਖਾ ਦੇ, ਪਾਪਾ ਲਈ ਮੈਂ ਨੌਕਰ ਰੱਖ ਲੈਂਦਾ ਹਾਂ ਜੋ ਹਰ ਸਮੇਂ ਉਹਨਾਂ ਦੀ ਦੇਖਭਾਲ ਕਰੇ।
ਰੋਹਨ ਦੀਆਂ ਗੱਲਾਂ ਸੁਣ ਕੇ ਮੇਰਾ ਦਿਲ ਖੁਸ਼ ਹੋ ਗਿਆ। ਮੈਂ ਉਸ ਨੂੰ ਦੁਖੀ ਆਵਾਜ਼ 'ਚ ਕਿਹਾ, ਮੇਰਾ ਬਿਲਕੁਲ ਦਿਲ ਨਹੀਂ ਕਰਦਾ ਕਿ ਪਾਪਾ ਨੂੰ ਨੌਕਰ ਦੇ ਸਹਾਰੇ ਛੱਡਾਂ, ਪਰ ਕੀ ਕਰਾਂ, ਮੇਰੀ ਆਪਣੀ ਸਿਹਤ ਠੀਕ ਨਹੀਂ। ਮੈਂ ਰੋਣਾ ਸ਼ੁਰੂ ਕਰ ਦਿੱਤਾ। ਉਸ ਨੇ ਮੈਨੂੰ ਬੜੀ ਤਸੱਲੀ ਦਿੱਤੀ ਤੇ ਪਿਆਰ ਨਾਲ ਗੱਲ ਕਰਦੇ ਰਹੇ। ਹੁਣ ਮੈਨੂੰ ਬਹੁਤ ਵਧੀਆ ਲੱਗ ਰਿਹਾ ਸੀ। ਅੱਜ ਦੋ ਮਹੀਨੇ ਬਾਅਦ ਹੀ ਸਹੀ ਉਹਨਾਂ ਨੇ ਮੇਰੇ ਨਾਲ ਢੰਗ ਨਾਲ ਗੱਲ ਕੀਤੀ। ਉਹਨਾਂ ਨੂੰ ਮੇਰੀ ਫਿਕਰ ਤਾਂ ਹੋਈ ਤੇ ਅੱਜ ਉਹ ਸਿਰਫ ਮੇਰੇ ਨਾਲ ਗੱਲ ਕਰ ਰਹੇ ਸੀ। ਹੁਣ ਮੈਂ ਸਮਝ ਗਈ ਸੀ ਕਿ ਕਿੱਦਾਂ ਉਹਨਾਂ ਦਾ ਧਿਆਨ ਆਪਣੇ ਵੱਲ ਖਿੱਚਣਾ। ਮੈਂ ਫੋਨ ਬੰਦ ਕੀਤਾ। ਫਿਰ ਮੈਂ ਆਪਣੀ ਮਾਂ ਨੂੰ ਫੋਨ ਕੀਤਾ ਤੇ ਉਹਨਾਂ ਨੂੰ ਕਿਹਾ, ਤੁਹਾਡੀ ਨਜ਼ਰ ਵਿੱਚ ਜੇ ਕੋਈ ਨੌਕਰ ਹੈ ਤਾਂ ਮੈਨੂੰ ਦੱਸਿਓ, ਕਿਉਂਕਿ ਪਾਪਾ ਲਈ ਨੌਕਰ ਦੀ ਲੋੜ ਹੈ। ਸਾਡੇ ਮੁਹੱਲੇ ਵਿੱਚ ਬਹੁਤ ਅਜਿਹੀਆਂ ਔਰਤਾਂ ਸੀ ਜਿਹੜੀਆਂ ਲੋਕਾਂ ਦੇ ਘਰਾਂ ਵਿੱਚ ਕੰਮ ਕਰਦੀਆਂ ਸੀ। ਮੈਨੂੰ ਯਕੀਨ ਸੀ ਕਿ ਨੌਕਰ ਮਿਲ ਜਾਊਗਾ ਜੋ ਮੇਰੇ ਸਹੁਰੇ ਦੀ ਦੇਖਭਾਲ ਕਰ ਸਕੂਗਾ ਤੇ ਇੱਦਾਂ ਹੀ ਹੋਇਆ। ਮੇਰੀ ਮਾਂ ਨੇ ਪੈਂਤੀ ਸਾਲ ਦੀ ਇੱਕ ਔਰਤ ਨੂੰ ਮੇਰੇ ਘਰ ਭੇਜ ਦਿੱਤਾ। ਉਸ ਦੇ ਆਉਂਦੇ ਹੀ ਆਪਣੀ ਮਰਜ਼ੀ ਦੀ ਤਨਖਾਹ ਮੰਗੀ। ਉਸ ਨੇ ਜਿੰਨਾ ਕਿਹਾ ਮੈਂ ਉਸ ਤੋਂ ਜ਼ਿਆਦਾ ਸੋਚ ਰੱਖਿਆ ਸੀ, ਕਿਉਂਕਿ ਪੈਸਿਆਂ ਵੱਲੋਂ ਕੋਈ ਦਿੱਕਤ ਨਹੀਂ ਸੀ। ਘਰ ਵਾਲੇ ਦੀ ਕਮਾਈ ਠੀਕ ਸੀ, ਇਸ ਲਈ ਮੈਂ ਜਲਦੀ ਹੀ ਉਸ ਨੂੰ ਕੰਮ ਤੇ ਰੱਖ ਲਿਆ ਅਤੇ ਉਸ ਨੂੰ ਕਿਹਾ, ਤੂੰ ਜਾ ਕੇ ਆਪਣਾ ਸਮਾਨ ਚੁੱਕ ਲਿਆ, ਮੇਰੇ ਸਹੁਰੇ ਦੇ ਕਮਰੇ ਵਿੱਚ ਜ਼ਮੀਨ ਦੇ ਉੱਤੇ ਹੀ ਆਪਣਾ ਬਿਸਤਰਾ ਲਾ ਲੈ ਤੇ ਉਹਨਾਂ ਦੀ ਸਾਰੀ ਜ਼ਿੰਮੇਵਾਰੀ ਮੈਂ ਉਸ ਤੇ ਸੁੱਟ ਦਿੱਤੀ ਸੀ। ਉਹ ਚੌਵੀ ਘੰਟੇ ਪਾਪਾ ਦੇ ਕੋਲ ਰਹਿੰਦੀ, ਉਹਨਾਂ ਨੂੰ ਨਵਾਉਣਾ, ਰੋਟੀ ਖਵਾਉਂਦੀ। ਹੁਣ ਮੈਨੂੰ ਸਕੂਨ ਸੀ। ਮੈਂ ਰੋਹਨ ਨੂੰ ਕਹਿ ਦਿੱਤਾ ਸੀ ਕਿ ਪਾਪਾ ਦੇ ਅੱਧੇ ਕੰਮ ਤਾਂ ਮੈਂ ਆਪ ਕਰਦੀ ਹਾਂ ਤੇ ਬਾਕੀ ਕੰਮ ਨੌਕਰ ਕਰਦੀ ਹੈ। ਫੋਨ ਦੇ ਉੱਤੇ ਪਾਪਾ ਨੂੰ ਸਾਫ਼ ਸੁਥਰਾ ਦੇਖ ਕੇ ਰੋਹਨ ਬਹੁਤ ਖੁਸ਼ ਸੀ। ਅੱਠ ਮਹੀਨੇ ਬਾਅਦ ਉਹ ਵਾਪਸ ਆ ਰਹੇ ਸੀ। ਮੇਰੀ ਖੁਸ਼ੀ ਦਾ ਕੋਈ ਠਿਕਾਣਾ ਨਹੀਂ ਸੀ। ਪਰ ਅਗਲੇ ਦਿਨ ਉਹਨਾਂ ਨੂੰ ਫੋਨ ਆ ਗਿਆ ਕਿ ਕੋਈ ਐਮਰਜੈਂਸੀ ਹੈ, ਇਸ ਲਈ ਇੱਕ ਹਫ਼ਤੇ ਬਾਅਦ ਆਉਣਗੇ। ਉਹਨਾਂ ਨੂੰ ਇਹ ਹਫ਼ਤਾ ਆਪਣੇ ਪਾਪਾ ਨਾਲ ਗੁਜ਼ਾਰਨਾ ਸੀ। ਜਿੰਨੀ ਦੇਰ ਘਰ ਹੁੰਦੇ ਪਾਪਾ ਦੇ ਕੋਲ ਹੀ ਰਹਿੰਦੇ ਤੇ ਵੱਡੇ ਵੱਡੇ ਡਾਕਟਰਾਂ ਨੂੰ ਦਿਖਾਉਣ ਲੈ ਜਾਂਦੇ ਅਤੇ ਫਿਰ ਬਾਕੀ ਸਮਾਂ ਉਹਨਾਂ ਦੀ ਸੇਵਾ ਵਿੱਚ ਗੁਜ਼ਾਰ ਦਿੰਦੇ। ਮੈਂ ਬਸ ਘਰ ਦੇ ਕੰਮਾਂ ਵਿੱਚ ਹਾਲੋਂ ਬੇਹਾਲ ਹੋ ਗਈ ਸੀ। ਦਿਖਾਵੇ ਲਈ ਸਹੀ, ਪਰ ਮੈਂ ਪਾਪਾ ਲਈ, ਉਹਨਾਂ ਦੇ ਲਈ ਪਰਹੇਜ਼ ਦੀ ਰੋਟੀ ਬਣਾਉਂਦੀ, ਜੋ ਜੋ ਉਹਨਾਂ ਨੂੰ ਡਾਕਟਰ ਨੇ ਖਾਣ ਨੂੰ ਕਿਹਾ ਸੀ। ਸਿਰਫ ਇੱਕ ਦਿਨ ਸੀ ਜਦੋਂ ਮੈਨੂੰ ਸ਼ਾਪਿੰਗ ਤੇ ਲੈ ਗਏ ਸੀ, ਪਰ ਮੇਰੀ ਕਿਸਮਤ ਖਰਾਬ, ਉਸ ਦਿਨ ਵੀ ਮੇਰੀ ਨਣਦ ਸਾਡੇ ਨਾਲ ਸੀ। ਰੋਹਨ ਨੇ ਮੇਰੇ ਤੋਂ ਜ਼ਿਆਦਾ ਉਸ ਨੂੰ ਸ਼ਾਪਿੰਗ ਕਰਵਾਈ। ਮੈਂ ਤਾਂ ਬਹੁਤ ਬੁਰੀ ਤਰ੍ਹਾਂ ਜਲ ਗਈ ਸੀ। ਮੈਂ ਘਰ ਆ ਕੇ ਆਪਣੀ ਮਾਂ ਨੂੰ ਫੋਨ ਕਰਕੇ ਆਪਣਾ ਗੁੱਸਾ ਕੱਢਿਆ।
ਹਫ਼ਤੇ ਬਾਅਦ ਰੋਹਨ ਵਾਪਸ ਚਲੇ ਗਏ ਤੇ ਪਿੱਛੋਂ ਉਹਨਾਂ ਦਾ ਉਹੀ ਬਿਮਾਰ ਪਿਓ ਤੇ ਲਾਡਲੀ ਭੈਣ ਰਹਿ ਗਏ ਤੇ ਮੈਂ ਤਾਂ ਸੀ ਉਹਨਾਂ ਦੀ ਸੇਵਾ ਕਰਨ ਨੂੰ। ਹੁਣ ਇੱਦਾਂ ਹੀ ਇੱਕ ਸਾਲ ਬੀਤ ਗਿਆ। ਮੁਹੱਲੇ ਵਾਲੇ ਤੇ ਰਿਸ਼ਤੇਦਾਰ ਪੁੱਛਦੇ ਕਿ ਖੁਸ਼ਖਬਰੀ ਕੀ ਹੈ, ਜਦੋਂ ਤੋਂ ਵਿਆਹ ਹੋਇਆ ਸੀ ਸਿਰਫ ਨੌਕਰਾਣੀ ਬਣ ਕੇ ਰਹਿ ਗਈ ਸੀ। ਕਹਿਣ ਨੂੰ ਮੈਂ ਵੱਡੇ ਘਰ ਦੀ ਨੂੰਹ ਸੀ। ਰੋਂਦੇ ਪਿੱਟਦੇ ਸਾਲ ਬੀਤ ਗਿਆ। ਮੇਰਾ ਸਹੁਰਾ ਪਰਮਾਤਮਾ ਨੂੰ ਪਿਆਰਾ ਹੋ ਗਿਆ ਤਾਂ ਮੈਂ ਸੁੱਖ ਦਾ ਸਾਹ ਲਿੱਤਾ। ਪੂਰੇ ਡੇਢ ਸਾਲ ਬਾਅਦ ਰੋਹਨ ਪਿਓ ਦੇ ਜਾਣ ਤੋਂ ਬਾਅਦ ਆਏ ਸੀ। ਉਹਨਾਂ ਦਾ ਬੁਰਾ ਹਾਲ ਸੀ, ਉਹੀ ਹਾਲ ਮੇਰੀ ਨਣਦ ਦਾ ਵੀ ਸੀ। ਦੋਨਾਂ ਨੂੰ ਦੇਖ ਕੇ ਮੈਨੂੰ ਦੁੱਖ ਹੁੰਦਾ, ਪਰ ਦਿਲ ਦੇ ਵਿੱਚ ਮੈਂ ਸ਼ੁਕਰ ਵੀ ਅਦਾ ਕਰਦੀ ਕਿ ਉਹਨਾਂ ਤੋਂ ਮੇਰੀ ਜਾਨ ਛੁੱਟ ਗਈ। ਰੋਹਨ ਦੋ ਹਫ਼ਤੇ ਘਰ ਰਹੇ। ਜਾਂਦੇ ਸਮੇਂ ਉਹਨਾਂ ਨੇ ਕਿਹਾ, ਮੇਰੀ ਭੈਣ ਨੂੰ ਆਪਣੇ ਕੋਲ ਸਲਾਈਂ। ਮੈਂ ਇਸ ਗੱਲ ਤੇ ਸਿਰ ਹਿਲਾ ਦਿੱਤਾ, ਪਰ ਅੰਦਰ ਹੀ ਅੰਦਰ ਗੁੱਸੇ ਨਾਲ ਭਰ ਗਈ ਸੀ। ਦੋ ਹਫ਼ਤੇ ਘਰ ਵਿੱਚੋਂ ਰਹੇ, ਪਰ ਸਾਨੂੰ ਸਮਾਂ ਹੀ ਨਹੀਂ ਮਿਲਿਆ ਕਿ ਅਸੀਂ ਇੱਕ ਦੂਜੇ ਨਾਲ ਵਕਤ ਬਿਤਾ ਸਕੀਏ। ਹੁਣ ਮੈਨੂੰ ਇਹ ਸਕੂਨ ਸੀ ਕਿ ਸਹੁਰੇ ਦੀ ਜ਼ਿੰਮੇਵਾਰੀ ਤੋਂ ਮੈਂ ਮੁਕਤ ਹੋ ਗਈ ਹਾਂ। ਮੈਂ ਉਸ ਨੂੰ ਕੰਮ ਤੋਂ ਨੌਕਰਾਣੀ ਨੂੰ ਕੱਢ ਦਿੱਤਾ ਸੀ ਤੇ ਨਵੀਂ ਨੌਕਰਾਣੀ ਰੱਖ ਲਈ ਸੀ, ਜੋ ਸਵੇਰ ਤੋਂ ਲੈ ਕੇ ਸ਼ਾਮ ਤੱਕ ਆਉਂਦੀ ਸੀ ਤੇ ਸਾਰੇ ਘਰ ਦੀ ਸਾਫ਼ ਸਫਾਈ, ਰਸੋਈ ਦਾ ਸਾਰਾ ਕੰਮ ਉਹੀ ਕਰਦੀ ਤੇ ਮੈਂ ਐਸ਼ ਕਰਦੀ ਸੀ। ਪ੍ਰਿਆ ਦੇ ਖਾਣ ਪੀਣ ਦੀ ਜ਼ਿੰਮੇਵਾਰੀ ਵੀ ਨੌਕਰਾਣੀ ਦੀ ਸੀ। ਸਵੇਰੇ ਨਾਸ਼ਤਾ ਕਰਕੇ ਸਕੂਲ ਜਾਂਦੀ ਤੇ ਦੁਪਹਿਰ ਨੂੰ ਨੌਕਰਾਣੀ ਉਸ ਨੂੰ ਰੋਟੀ ਦਿੰਦੀ, ਉਸ ਤੋਂ ਬਾਅਦ ਆਪਣੇ ਕਮਰੇ ਵਿੱਚ ਹੀ ਰਹਿੰਦੀ। ਮੈਨੂੰ ਬਿਲਕੁਲ ਤੰਗ ਨਹੀਂ ਸੀ ਕਰਦੀ। ਸੋ ਹੁਣ ਤਾਂ ਘਰ ਵਿੱਚ ਵੀ ਪੜ੍ਹਨਾ ਸ਼ੁਰੂ ਕਰ ਦਿੱਤਾ ਸੀ। ਬਾਰਾਂ ਸਾਲ ਦੀ ਉਮਰ ਵਿੱਚ ਬਹੁਤ ਹੀ ਸਾਦਗੀ ਵਿੱਚ ਰਹਿੰਦੀ ਸੀ। ਬਹੁਤ ਹੀ ਸਮਝਦਾਰ ਕੁੜੀ ਲੱਗਦੀ ਸੀ। ਉਹ ਲੱਗਦਾ ਹੀ ਨਹੀਂ ਸੀ ਕਿ ਜਵਾਨ ਹੋ ਰਹੀ ਹੈ। ਪਰ ਉਸ ਦੇ ਬਾਵਜੂਦ ਮੈਨੂੰ ਕੁਝ ਦਿਨਾਂ ਵਿੱਚ ਅਹਿਸਾਸ ਹੋਇਆ, ਜਿੱਦਾਂ ਜਿੱਦਾਂ ਸਮਾਂ ਬੀਤ ਰਿਹਾ ਹੈ, ਮੇਰੀ ਨਣਦ ਮੇਰੇ ਪੈਰਾਂ ਦੀ ਜੰਜੀਰ ਬਣਦੀ ਜਾ ਰਹੀ ਸੀ। ਮੇਰੀ ਆਪਣੀ ਕੋਈ ਔਲਾਦ ਨਹੀਂ ਸੀ, ਪਰ ਪ੍ਰਿਆ ਦੀ ਜ਼ਿੰਮੇਵਾਰੀ ਉਸ ਦੇ ਭਰਾ ਨੇ ਮੇਰੇ ਤੇ ਪਾ ਰੱਖੀ ਸੀ। ਇੱਕ ਦਿਨ ਮੈਂ ਰੋਹਨ ਨਾਲ ਫੋਨ ਤੇ ਗੱਲ ਕਰ ਰਹੀ ਸੀ, ਪਤਾ ਨਹੀਂ ਕੀ ਹੋਇਆ, ਪ੍ਰਿਆ ਦਾ ਪੈਰ ਫਿਸਲ ਗਿਆ ਤੇ ਉਹ ਗਿਰ ਗਈ। ਉਸ ਦੀ ਚੀਕ ਦੀ ਆਵਾਜ਼ ਨਾਲ ਮੈਂ ਦੌੜੀ, ਉਸ ਨੂੰ ਸਹਾਰਾ ਦੇ ਕੇ ਚੁੱਕਿਆ ਤੇ ਰੋਹਨ ਨੇ ਉਸੇ ਸਮੇਂ ਵੀਡੀਓ ਕਾਲ ਕੀਤੀ ਅਤੇ ਉਸ ਨੇ ਕਿਹਾ, ਜਿੰਨੀ ਜਲਦੀ ਹੋ ਸਕਦਾ ਉਸ ਨੂੰ ਡਾਕਟਰ ਕੋਲ ਲੈ ਕੇ ਜਾ।
ਤੇ ਮੈਨੂੰ ਮਜਬੂਰੀ ਵਿੱਚ ਪ੍ਰਿਆ ਨੂੰ ਡਾਕਟਰ ਕੋਲ ਲੈ ਕੇ ਜਾਣਾ ਪਿਆ ਸੀ। ਏਸੀ ਤੋਂ ਨਿਕਲ ਕੇ ਬਾਹਰ ਜਾਣਾ ਮੈਨੂੰ ਬਿਲਕੁਲ ਪਸੰਦ ਨਹੀਂ ਸੀ। ਵਿਆਹ ਤੋਂ ਬਾਅਦ ਮੈਨੂੰ ਏਸੀ ਵਿੱਚ ਰਹਿਣ ਦੀ ਆਦਤ ਹੋ ਗਈ ਸੀ। ਘਰ ਵਿੱਚ ਕਾਰ ਸੀ, ਪਰ ਕਿਤੇ ਆਉਣ ਜਾਣ ਲਈ ਟੈਕਸੀ ਜਾਂ ਰਿਕਸ਼ਾ ਕਰਨਾ ਪੈਂਦਾ। ਮੈਨੂੰ ਕਾਰ ਚਲਾਉਣੀ ਨਹੀਂ ਸੀ ਆਉਂਦੀ ਅਤੇ ਰੋਹਨ ਕਿਸੇ ਡਰਾਈਵਰ ਨੂੰ ਰੱਖਣ ਨਹੀਂ ਸੀ ਦਿੰਦੇ। ਸਿਖਰ ਦੁਪਹਿਰੇ ਮੈਂ ਉਸ ਨੂੰ ਡਾਕਟਰ ਦੇ ਲੈ ਗਈ ਤੇ ਡਾਕਟਰ ਨੇ ਉਸ ਨੂੰ ਬੈੱਡ ਰੈਸਟ ਕਰਨ ਲਈ ਕਿਹਾ ਸੀ। ਉਸ ਦਿਨ ਮੈਨੂੰ ਅੰਦਾਜ਼ਾ ਹੋ ਗਿਆ ਸੀ ਕਿ ਮੈਨੂੰ ਸੁੱਖ ਤੇ ਆਜ਼ਾਦੀ ਕਦੇ ਨਹੀਂ ਮਿਲ ਸਕਦੀ। ਪਹਿਲਾਂ ਸਹੁਰੇ ਨੇ ਨੱਕ ਵਿੱਚ ਦਮ ਕਰ ਦਿੱਤਾ ਸੀ ਤੇ ਹੁਣ ਮੇਰੀ ਨਣਦ ਦੀ ਸੇਵਾ ਕਰਨੀ ਪੈਂਦੀ ਸੀ। ਹੁਣ ਰੋਜ਼ ਵੀਡੀਓ ਕਾਲ ਕਰਕੇ ਆਪਣੀ ਭੈਣ ਨਾਲ ਗੱਲਾਂ ਕਰਦੇ ਤੇ ਮੈਨੂੰ ਨਵੇਂ-ਨਵੇਂ ਆਰਡਰ ਦਿੰਦੇ ਕਿ ਪ੍ਰਿਆ ਨੂੰ ਇਹ ਬਣਾ ਕੇ ਖਵਾ, ਪ੍ਰਿਆ ਨੂੰ ਇਹ ਬਣਾ ਕੇ ਖਵਾ। ਇੱਦਾਂ ਹੀ ਇੱਕ ਸਾਲ ਬੀਤ ਗਿਆ ਸੀ।
ਰੋਹਨ ਸਾਲਾਂ ਬਾਅਦ ਆਉਂਦੇ, ਇਸ ਵਾਰੀ ਇੱਕ ਮਹੀਨੇ ਲਈ ਆਏ ਸੀ। ਮੈਂ ਖੁਸ਼ ਸੀ, ਇੱਕ ਮਹੀਨਾ ਮੈਂ ਆਪਣੇ ਘਰ ਵਾਲੇ ਨਾਲ ਰਵਾਂਗੀ, ਖੂਬ ਸ਼ਾਪਿੰਗ ਕਰੂੰਗੀ ਤੇ ਉਸ ਨਾਲ ਘੁੰਮੂੰਗੀ ਫਿਰੂੰਗੀ। ਮੇਰੇ ਸੁਪਨੇ ਸੀ, ਪਰ ਰੋਹਨ ਨੇ ਮੈਨੂੰ ਸਮਾਂ ਹੀ ਨਾ ਦਿੱਤਾ। ਜ਼ਿਆਦਾ ਸਮਾਂ ਆਪਣੀ ਭੈਣ ਨਾਲ ਰਹਿੰਦੇ। ਰੋਹਨ ਨੂੰ ਹੁਣ ਭੈਣ ਦੀ ਫਿਕਰ ਰਹਿੰਦੀ ਸੀ। ਉਹ ਨਹੀਂ ਚਾਹੁੰਦੇ ਸੀ ਕਿ ਪ੍ਰਿਆ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਕਮੀ ਹੋਵੇ, ਚਾਹੇ ਇਕੱਲੇਪਨ ਦਾ ਸ਼ਿਕਾਰ ਹੋਵੇ। ਇੱਕ ਦਿਨ ਰੋਹਨ ਨੇ ਉਸ ਨੂੰ ਕਿਹਾ, ਚੱਲ ਤੈਨੂੰ ਫੋਨ ਲੈ ਕੇ ਦਿੰਨਾ। ਪਰ ਪ੍ਰਿਆ ਨੇ ਕਹਿ ਦਿੱਤਾ, ਮੈਨੂੰ ਨਹੀਂ ਚਾਹੀਦਾ, ਜੇ ਮੈਨੂੰ ਲੋੜ ਹੋਈ ਮੈਂ ਭਾਬੀ ਦਾ ਫੋਨ ਲੈ ਲੈਂਦੀ ਹਾਂ। ਫਿਰ ਰੋਹਨ ਨੇ ਉਸ ਨੂੰ ਨਵਾਂ ਲੈਪਟਾਪ ਲੈ ਕੇ ਦਿੱਤਾ। ਸਾਰਾ ਦਿਨ ਆਪਣੀ ਭੈਣ ਦੇ ਨਖਰੇ ਚੁੱਕਦੇ। ਇੱਦਾਂ ਹੀ ਇੱਕ ਮਹੀਨਾ ਬੀਤ ਗਿਆ ਸੀ ਤੇ ਵਾਪਸ ਚਲੇ ਗਏ, ਪਰ ਮੇਰੇ ਦਿਲ ਵਿੱਚ ਪ੍ਰਿਆ ਨੂੰ ਲੈ ਕੇ ਬਹੁਤ ਗੁੱਸਾ ਸੀ। ਇੱਕ ਦਿਨ ਮੇਰੀ ਪੁਰਾਣੀ ਸਹੇਲੀ ਮੈਨੂੰ ਮਿਲਣ ਆਈ। ਮੇਰੇ ਘਰ ਨੂੰ ਦੇਖ ਕੇ ਉਹ ਚੌਂਕ ਗਈ, ਪਰ ਜਦ ਮੈਂ ਉਸ ਨੂੰ ਸਾਰੀ ਸੱਚਾਈ ਦੱਸੀ ਤਾਂ ਉਸ ਨੇ ਵੀ ਦੁੱਖ ਨਾਲ ਕਿਹਾ ਕਿ ਤੂੰ ਆਪਣੇ ਘਰ ਵਾਲੇ ਦੇ ਕੋਲ ਕੈਨੇਡਾ ਕਿਉਂ ਨਹੀਂ ਚਲੀ ਜਾਂਦੀ, ਬਹੁਤ ਸੋਹਣੀ ਥਾਂ ਹੈ। ਮੈਂ ਕਿਹਾ ਕਿ ਜਦੋਂ ਤੱਕ ਪ੍ਰਿਆ ਦਾ ਵਿਆਹ ਨਹੀਂ ਹੁੰਦਾ ਮੈਂ ਕਿੱਥੇ ਜਾ ਸਕਦੀ ਹਾਂ। ਉਸ ਨੇ ਮੈਨੂੰ ਬੜੇ ਤਰੀਕੇ ਦੱਸੇ ਕਿ ਮੈਂ ਆਪਣੀ ਜਾਨ ਕਿੱਦਾਂ ਛੁਡਾ ਸਕਦੀ ਹਾਂ। ਆਪਣੀ ਸਹੇਲੀ ਦੇ ਜਾਣ ਤੋਂ ਬਾਅਦ ਮੈਂ ਗੱਲਾਂ ਨੂੰ ਸੋਚਣ ਲੱਗੀ। ਆਖਰਕਾਰ ਮੇਰੇ ਦਿਮਾਗ ਵਿੱਚ ਇੱਕ ਗੱਲ ਆਈ ਕਿ ਸਾਨੂੰ ਹੁਣ ਪ੍ਰਿਆ ਦਾ ਵਿਆਹ ਕਰ ਦੇਣਾ ਚਾਹੀਦਾ ਹੈ, ਪਰ ਉਹ ਸੋਲਾਂ ਸਾਲ ਦੀ ਸੀ ਤੇ ਰੋਹਨ ਇੰਨੀ ਜਲਦੀ ਨਹੀਂ ਮੰਨਣਾ ਸੀ। ਫਿਰ ਮੇਰੇ ਦਿਮਾਗ ਵਿੱਚ ਸਕੀਮ ਆਈ ਤੇ ਮੈਂ ਆਪਣੀ ਸਹੇਲੀ ਦੀ ਮਦਦ ਲਿੱਤੀ। ਉਸ ਦੇ ਜ਼ਰੀਏ ਅੱਧੀ ਰਾਤ ਨੂੰ ਮੈਂ ਇੱਕ ਨਸ਼ੇੜੀ ਮੁੰਡੇ ਨੂੰ ਘਰ ਬੁਲਾਇਆ ਤੇ ਪ੍ਰਿਆ ਦੇ ਕਮਰੇ ਵਿੱਚ ਭੇਜ ਦਿੱਤਾ। ਉਹ ਸੌਂ ਰਹੀ ਸੀ, ਉਸ ਨੂੰ ਕੁਝ ਵੀ ਨਹੀਂ ਪਤਾ ਸੀ। ਉਸ ਤੋਂ ਬਾਅਦ ਮੈਂ ਉੱਚੀ ਉੱਚੀ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ ਕਿ ਤੂੰ ਕਿਸ ਨੂੰ ਕਮਰੇ ਵਿੱਚ ਬੁਲਾਇਆ ਹੈ। ਮੇਰੀਆਂ ਗੱਲਾਂ ਸੁਣ ਰਹੀ ਸੀ ਤੇ ਉਹ ਡਰ ਗਈ ਸੀ। ਉਸ ਸਮੇਂ ਰੋਹਨ ਦੀ ਵੀਡੀਓ ਕਾਲ ਆ ਰਹੀ ਸੀ। ਉਹ ਸਭ ਕੁਝ ਮੈਂ ਉਸ ਨੂੰ ਦਿਖਾ ਦਿੱਤਾ। ਰੋਹਨ ਸਭ ਕੁਝ ਦੇਖ ਕੇ ਚੁੱਪ ਹੋ ਗਏ ਤੇ ਮੈਨੂੰ ਕਿਹਾ ਕਿ ਤੂੰ ਜੋ ਫੈਸਲਾ ਕਰਨਾ ਹੈ ਕਰ ਲੈ। ਉਹਨਾਂ ਦਾ ਦਿਲ ਦੁਖੀ ਹੋ ਗਿਆ ਸੀ ਤੇ ਉਹਨਾਂ ਨੇ ਫੋਨ ਬੰਦ ਕਰ ਦਿੱਤਾ। ਅਗਲੇ ਦਿਨ ਮੈਂ ਉਹਨਾਂ ਦੋਨਾਂ ਦਾ ਵਿਆਹ ਕਰਵਾ ਦਿੱਤਾ ਤੇ ਉਸ ਆਦਮੀ ਨੂੰ ਘਰੋਂ ਕੱਢ ਦਿੱਤਾ। ਰੋਹਨ ਨੂੰ ਕਿਹਾ ਕਿ ਪ੍ਰਿਆ ਇਸ ਹੱਦ ਤੱਕ ਮੁੰਡੇ ਨੂੰ ਚਾਹੁੰਦੀ ਸੀ ਕਿ ਉਹ ਵਿਆਹ ਕਰਵਾਉਣਾ ਚਾਹੁੰਦੀ ਸੀ। ਇਸ ਤੋਂ ਪਹਿਲਾਂ ਸਾਡੀ ਇੱਜ਼ਤ ਦੀਆਂ ਧੱਜੀਆਂ ਉੱਡ ਜਾਂਦੀਆਂ, ਮੈਂ ਉਸ ਦਾ ਵਿਆਹ ਕਰ ਦਿੱਤਾ।
ਰੋਹਨ ਆਪਣੀ ਭੈਣ ਦੀ ਇਸ ਹਰਕਤ ਤੋਂ ਬਹੁਤ ਦੁਖੀ ਸੀ ਤੇ ਮੇਰੇ ਸਾਹਮਣੇ ਉਹ ਬੋਲ ਨਹੀਂ ਪਾ ਰਹੇ ਸੀ। ਉਸ ਤੋਂ ਬਾਅਦ ਮੈਂ ਰੋਹਨ ਨੂੰ ਕਿਹਾ ਕਿ ਮੈਂ ਹੁਣ ਇਕੱਲੀ ਨਹੀਂ ਰਹਿ ਸਕਦੀ, ਇਸ ਲਈ ਮੈਨੂੰ ਆਪਣੇ ਕੋਲ ਬੁਲਾਓ। ਰੋਹਨ ਨੇ ਇੱਕ ਮਹੀਨੇ ਵਿੱਚ ਹੀ ਮੇਰਾ ਕੈਨੇਡਾ ਜਾਣ ਦਾ ਇੰਤਜ਼ਾਮ ਕਰ ਦਿੱਤਾ। ਮੈਂ ਆਪਣੇ ਘਰ ਵਾਲੇ ਕੋਲ ਗਈ, ਮੈਂ ਬਹੁਤ ਖੁਸ਼ ਸੀ। ਮੈਨੂੰ ਕੋਈ ਖਬਰ ਨਹੀਂ ਸੀ ਕਿ ਨਸ਼ੇੜੀ ਪ੍ਰਿਆ ਨੂੰ ਕਿੱਥੇ ਲੈ ਗਿਆ। ਕੈਨੇਡਾ ਪਹੁੰਚਣ ਤੋਂ ਬਾਅਦ ਰੋਹਨ ਨੂੰ ਮੈਂ ਪ੍ਰਿਆ ਦੀ ਗੱਲ ਕੀਤੀ ਤੇ ਡਰਾਮਾ ਕੀਤਾ। ਰੋਹਨ ਨੇ ਕਿਹਾ ਕਿ ਮੇਰੇ ਕੋਲ ਉਸ ਦਾ ਨਾਂ ਨਾ ਲਈਂ। ਹੁਣ ਮੈਂ ਸਕੂਨ ਵਿੱਚ ਸੀ, ਪਰ ਕਹਿੰਦੇ ਨੇ ਕਿਸੇ ਨਾਲ ਬੁਰਾ ਕਰੋਗੇ ਤਾਂ ਅੰਜਾਮ ਉਸ ਦਾ ਬੁਰਾ ਹੀ ਹੁੰਦਾ। ਮੈਂ ਜੋ ਆਪਣੀ ਨਣਦ ਨਾਲ ਕੀਤਾ ਸੀ, ਮੈਨੂੰ ਨਹੀਂ ਪਤਾ ਸੀ ਕਿ ਉਸ ਦੀ ਸਜ਼ਾ ਮੈਨੂੰ ਇੱਦਾਂ ਮਿਲੂਗੀ। ਮੈਨੂੰ ਚੰਗੀ ਤਰ੍ਹਾਂ ਯਾਦ ਹੈ ਉਹ ਰਾਤ ਜਦੋਂ ਰੋਹਨ ਕੰਮ ਤੋਂ ਲੇਟ ਹੋ ਗਏ ਸੀ ਤੇ ਉਹਨਾਂ ਨੇ ਰਾਤ ਨੂੰ ਘਰ ਨਹੀਂ ਸੀ ਆਉਣਾ। ਮੈਂ ਘਰ ਵਿੱਚ ਇਕੱਲੀ ਸੀ, ਰਾਤ ਦਾ ਸਮਾਂ ਸੀ, ਬਾਰਿਸ਼ ਬਹੁਤ ਹੋ ਰਹੀ ਸੀ। ਉਸ ਰਾਤ ਡਰਦੇ ਮਾਰੇ ਮੇਰਾ ਬੁਰਾ ਹਾਲ ਹੋ ਗਿਆ। ਉਸ ਤੋਂ ਬਾਅਦ ਮੈਂ ਸੌਂ ਗਈ ਤੇ ਜਦੋਂ ਮੈਂ ਉੱਠੀ, ਸਾਰੇ ਸਰੀਰ ਵਿੱਚ ਦਰਦ ਸੀ ਤੇ ਮੈਨੂੰ ਬੁਖਾਰ ਸੀ। ਪਰ ਇੱਕ ਚੀਜ਼ ਬੜੀ ਅਜੀਬ ਸੀ ਕਿ ਕਮਰੇ ਵਿੱਚ ਅਜੀਬ ਜਿਹੀ ਸਮੈਲ ਆ ਰਹੀ ਸੀ। ਮੈਂ ਉੱਠ ਕੇ ਸਾਰਾ ਕਮਰਾ ਚੈੱਕ ਕੀਤਾ, ਪਰ ਮੈਨੂੰ ਕੁਝ ਨਾ ਦਿਸਿਆ। ਮੈਂ ਦੁਬਾਰਾ ਆਪਣੇ ਬੈੱਡ ਤੇ ਬੈਠ ਗਈ। ਫਿਰ ਮੈਨੂੰ ਅਹਿਸਾਸ ਹੋਇਆ ਕਿ ਉਹ ਬਦਬੂ ਮੇਰੇ ਚੋਂ ਆ ਰਹੀ ਹੈ।
ਉੱਠ ਕੇ ਨਹਾ ਕੇ ਦੂਜੇ ਕੱਪੜੇ ਪਾਏ ਤਾਂ ਬਦਬੂ ਆਉਣੀ ਬੰਦ ਹੋ ਗਈ। ਮੈਂ ਸੌਂ ਗਈ। ਸਵੇਰੇ ਰੋਹਨ ਵਾਪਸ ਆਇਆ ਤਾਂ ਉਸਨੇ ਦੱਸਿਆ ਕਿ ਕੰਮ ਖਤਮ ਹੋਣ ਕਰਕੇ ਕੰਪਨੀ ਨੇ ਉਹਨਾਂ ਨੂੰ ਦੋ ਮਹੀਨੇ ਦੀ ਛੁੱਟੀ ਦਿੱਤੀ ਹੈ। ਰੋਹਨ ਨੇ ਮੈਨੂੰ ਕਿਹਾ, ਮੈਂ ਕੁਝ ਦਿਨ ਆਪਣੇ ਘਰ ਆਪਣੇ ਪਿਓ ਦੇ ਕਮਰੇ ਵਿੱਚ ਰਹਿਣਾ ਚਾਹੁੰਦਾ, ਮੈਨੂੰ ਮੇਰੇ ਘਰ ਦੀ ਬਹੁਤ ਯਾਦ ਆ ਰਹੀ ਹੈ। ਉਸ ਦੇ ਕਹਿਣ ਤੇ ਮੈਂ ਸਮਾਨ ਪੈਕ ਕਰਨਾ ਸ਼ੁਰੂ ਕਰ ਦਿੱਤਾ, ਕਿਉਂਕਿ ਰੋਹਨ ਨੇ ਕਿਹਾ ਸੀ ਅਸੀਂ ਕੱਲ੍ਹ ਇੰਡੀਆ ਵਾਪਸ ਜਾ ਰਹੇ ਹਾਂ। ਇਸ ਵਿੱਚ ਮੇਰੀ ਸਿਹਤ ਖਰਾਬ ਹੋਣ ਲੱਗੀ। ਕਦੀ ਬੁਖਾਰ ਹੋ ਜਾਂਦਾ ਤੇ ਕਦੇ ਸਰੀਰ ਵਿੱਚ ਦਰਦ ਹੋਣ ਲੱਗ ਜਾਂਦਾ। ਮੇਰੇ ਵਿੱਚੋਂ ਹਮੇਸ਼ਾ ਬਦਬੂ ਆਉਂਦੀ। ਜਦੋਂ ਮੈਂ ਕੱਪੜੇ ਬਦਲ ਲੈਂਦੀ ਤਾਂ ਬਦਬੂ ਆਉਣੀ ਬੰਦ ਹੋ ਜਾਂਦੀ। ਮੈਂ ਬਹੁਤ ਜ਼ਿਆਦਾ ਪਰਫਿਊਮ ਲਾ ਕੇ ਰੱਖਦੀ। ਅਸੀਂ ਇੰਡੀਆ ਵਾਪਸ ਆ ਗਏ। ਇੱਥੇ ਆਉਣ ਤੋਂ ਬਾਅਦ ਰੋਹਨ ਨੇ ਇੱਕ ਦਿਨ ਮੈਨੂੰ ਕਿਹਾ ਕਿ ਜਿਸ ਨਾਲ ਮੈਂ ਪ੍ਰਿਆ ਦਾ ਵਿਆਹ ਕਰਵਾਇਆ ਸੀ, ਉਹ ਕੌਣ ਸੀ ਤੇ ਕਿੱਥੇ ਰਹਿੰਦਾ ਸੀ। ਮੈਂ ਰੋਹਨ ਨੂੰ ਕਿਹਾ, ਮੈਨੂੰ ਕੀ ਪਤਾ ਉਹ ਕੌਣ ਸੀ। ਉਹ ਮੇਰੀ ਗੱਲ ਸੁਣ ਕੇ ਚੁੱਪ ਹੋ ਗਏ, ਪਰ ਉਹਨਾਂ ਦੇ ਚਿਹਰੇ ਤੇ ਫਿਕਰ ਤੇ ਚਿੰਤਾ ਸੀ ਤੇ ਆਪਣੇ ਪਿਓ ਦੀ ਕਬਰ ਤੇ ਚਲੇ ਗਏ। ਸਾਨੂੰ ਇੱਥੇ ਆਏ ਇੱਕ ਹਫ਼ਤਾ ਹੋ ਗਿਆ ਸੀ। ਇੱਕ ਦਿਨ ਮੈਨੂੰ ਬਹੁਤ ਤੇਜ਼ ਬੁਖਾਰ ਹੋ ਗਿਆ ਤੇ ਉਹੀ ਬਦਬੂ ਮੇਰੇ ਕੋਲ ਆਉਣ ਲੱਗੀ। ਮੇਰੇ ਸਰੀਰ ਵਿੱਚ ਥਾਂ-ਥਾਂ ਲਾਲ ਨਿਸ਼ਾਨ ਹੋ ਗਏ। ਉਸ ਸਮੇਂ ਮੈਂ ਘਰ ਵਿੱਚ ਇਕੱਲੀ ਸੀ। ਮੈਂ ਕੱਪੜੇ ਬਦਲਣ ਲੱਗੀ ਤੇ ਉਸ ਤੋਂ ਬਾਅਦ ਫਿਰ ਬਦਬੂ ਆਉਣੀ ਸ਼ੁਰੂ ਹੋ ਗਈ ਸੀ। ਹੁਣ ਮੈਨੂੰ ਚਿੰਤਾ ਹੋ ਰਹੀ ਸੀ। ਜਦੋਂ ਸ਼ਾਮ ਨੂੰ ਰੋਹਨ ਘਰ ਆਏ ਤਾਂ ਉਹਨਾਂ ਨੂੰ ਮੈਂ ਆਪਣੀ ਸਿਹਤ ਤੇ ਉਸ ਬਦਬੂ ਬਾਰੇ ਦੱਸਿਆ, ਪਰ ਉਹਨਾਂ ਨੇ ਕਿਹਾ ਕਿ ਦਵਾਈ ਲੈ ਲਓ। ਇਹ ਕਹਿ ਕੇ ਉਹ ਸੌਂ ਗਏ। ਮੈਂ ਦੂਜੇ ਦਿਨ ਡਾਕਟਰ ਕੋਲ ਗਈ। ਉਸ ਨੇ ਮੇਰੇ ਟੈਸਟ ਕਰਵਾਏ ਤੇ ਮੈਨੂੰ ਦਵਾਈ ਦਿੱਤੀ। ਮੈਂ ਦਵਾਈ ਖਾਣੀ ਸ਼ੁਰੂ ਕਰ ਦਿੱਤੀ ਸੀ, ਪਰ ਦਿਨ ਬ ਦਿਨ ਹਾਲਤ ਖਰਾਬ ਹੋ ਰਹੀ ਸੀ। ਮੇਰੇ ਵਿੱਚੋਂ ਬਦਬੂ ਆਉਂਦੀ ਸੀ। ਇੱਥੋਂ ਤੱਕ ਰੋਹਨ ਦੂਜੇ ਕਮਰੇ ਵਿੱਚ ਸੌਣ ਲੱਗ ਗਿਆ ਸੀ। ਡਾਕਟਰ ਨੇ ਕਿਹਾ, ਇਸ ਬਿਮਾਰੀ ਦਾ ਕੋਈ ਇਲਾਜ ਨਹੀਂ। ਹੈਰਾਨੀ ਮੈਨੂੰ ਇਸ ਗੱਲ ਤੇ ਸੀ ਕਿ ਰੋਹਨ ਨੂੰ ਮੇਰੀ ਕੋਈ ਫਿਕਰ ਨਹੀਂ ਸੀ। ਮੈਨੂੰ ਲੱਗਦਾ ਸੀ ਕੁਝ ਦਿਨਾਂ ਬਾਅਦ ਮੇਰੀ ਮੌਤ ਹੋ ਜਾਣੀ। ਮੈਂ ਉਦਾਸ ਹੋ ਗਈ ਸੀ। ਇੱਦਾਂ ਹੀ ਇੱਕ ਦਿਨ ਮੈਂ ਰੋਹਨ ਦੀ ਅਲਮਾਰੀ ਵਿੱਚ ਕੱਪੜੇ ਰੱਖ ਰਹੀ ਸੀ। ਉੱਥੇ ਮੈਨੂੰ ਇੱਕ ਚਿੱਠੀ ਮਿਲੀ, ਜਿਸ ਨੂੰ ਦੇਖ ਕੇ ਮੇਰਾ ਦਿਮਾਗ ਚਕਰਾ ਗਿਆ। ਉਹ ਚਿੱਠੀ ਮੇਰੀ ਨਣਦ ਨੇ ਆਪਣੇ ਭਰਾ ਨੂੰ ਲਿਖੀ ਸੀ।
ਜਿਸ ਵਿੱਚ ਲਿਖਿਆ ਸੀ, ਤੁਹਾਡੀ ਭੈਣ ਚਰਿੱਤਰਹੀਣ ਨਹੀਂ। ਮੈਂ ਨਹੀਂ ਜਾਣਦੀ ਉਹ ਆਦਮੀ ਕੌਣ ਸੀ ਜੋ ਮੇਰੇ ਕਮਰੇ ਵਿੱਚ ਆਇਆ ਸੀ। ਮੈਂ ਇਸ ਸਮੇਂ ਬਹੁਤ ਮੁਸ਼ਕਲ ਵਿੱਚ ਹਾਂ, ਮੈਨੂੰ ਆ ਕੇ ਬਚਾ ਲਓ। ਰੋਹਨ ਨੇ ਉਸ ਖੱਤ ਬਾਰੇ ਮੈਨੂੰ ਕੁਝ ਨਾ ਦੱਸਿਆ। ਸ਼ਾਇਦ ਉਹ ਆਪਣੀ ਭੈਣ ਕਰਕੇ ਵਾਪਸ ਆਇਆ ਸੀ ਤੇ ਉਹ ਚਿੱਠੀ ਪੜ੍ਹ ਕੇ ਮੇਰੀ ਹਾਲਤ ਖਰਾਬ ਹੋ ਗਈ। ਮੈਂ ਜ਼ਮੀਨ ਤੇ ਗਿਰ ਗਈ। ਬੜੀ ਮੁਸ਼ਕਲ ਨਾਲ ਆਪਣੀ ਮਾਂ ਨੂੰ ਫੋਨ ਕੀਤਾ। ਮੇਰੀ ਮਾਂ ਮੈਨੂੰ ਇੱਕ ਪੰਡਤ ਕੋਲ ਲੈ ਗਈ। ਉਸ ਨੇ ਜੋ ਕਿਹਾ ਮੈਂ ਸੁਣ ਕੇ ਹੈਰਾਨ ਹੋ ਗਈ। ਉਹ ਕਹਿਣ ਲੱਗਾ, ਇਸ ਤੇ ਕੀਤੇ ਗੁਨਾਹਾਂ ਦੀ ਸਜ਼ਾ ਦਾ ਅਸਰ ਹੈ। ਉਹਨਾਂ ਦੀਆਂ ਗੱਲਾਂ ਸੁਣ ਕੇ ਮੇਰੀ ਅੱਖਾਂ ਵਿੱਚ ਪ੍ਰਿਆ ਦਾ ਚਿਹਰਾ ਘੁੰਮਣ ਲੱਗਿਆ। ਮੈਂ ਉਸ ਭੋਲੀ ਜਿਹੀ ਬੱਚੀ ਨਾਲ ਬਹੁਤ ਗਲਤ ਕੀਤਾ ਸੀ। ਆਪਣੀ ਖੁਸ਼ੀਆਂ ਲਈ ਮੈਂ ਅੰਨ੍ਹੀ ਹੋ ਗਈ ਸੀ। ਹੁਣ ਦਿਨ ਰਾਤ ਮੈਨੂੰ ਪ੍ਰਿਆ ਦੀ ਯਾਦ ਆਉਂਦੀ ਤੇ ਹੌਲੀ-ਹੌਲੀ ਮੇਰੀ ਚਮੜੀ ਸੜਨੀ ਸ਼ੁਰੂ ਹੋ ਗਈ ਸੀ। ਹੁਣ ਮੈਨੂੰ ਅਹਿਸਾਸ ਹੋ ਗਿਆ ਸੀ ਕਿ ਰੋਹਨ ਮੇਰੇ ਤੋਂ ਦੂਰ ਕਿਉਂ ਹੋ ਰਹੇ ਸੀ। ਦਰਅਸਲ ਉਹ ਆਪਣੀ ਭੈਣ ਦੀ ਯਾਦ ਵਿੱਚ ਹੋ ਰਹੇ ਸੀ। ਇੱਕ ਦਿਨ ਮੇਰੀ ਮਾਂ ਮੈਨੂੰ ਇੱਕ ਧਾਰਮਿਕ ਸਥਾਨ ਤੇ ਲੈ ਗਈ। ਉੱਥੇ ਆਪਣੇ ਗੁਨਾਹਾਂ ਦੀ ਮੈਂ ਮਾਫੀ ਪਰਮਾਤਮਾ ਤੋਂ ਮੰਗੀ। ਬਹੁਤ ਚਿਰ ਉੱਥੇ ਬੈਠੀ ਅਚਾਨਕ ਮੇਰੀ ਨਜ਼ਰ ਉੱਥੇ ਇੱਕ ਬੈਠੀ ਔਰਤ ਤੇ ਪਈ। ਮੈਨੂੰ ਪ੍ਰਿਆ ਨਜ਼ਰ ਆ ਰਹੀ ਸੀ। ਮੈਂ ਭੱਜ ਕੇ ਉਸ ਕੋਲ ਗਈ ਤੇ ਉਸ ਦੇ ਪੈਰਾਂ ਵਿੱਚ ਗਿਰ ਗਈ ਤੇ ਉਸ ਤੋਂ ਮਾਫੀ ਮੰਗੀ। ਪ੍ਰਿਆ ਮੈਨੂੰ ਦੇਖ ਕੇ ਖੁਸ਼ ਹੋ ਗਈ, ਜਿੱਦਾਂ ਮੈਨੂੰ ਹੀ ਉਡੀਕ ਰਹੀ ਸੀ। ਉਸ ਕੁੜੀ ਨੇ ਮੈਨੂੰ ਕਿਹਾ, ਭਾਬੀ ਤੁਹਾਨੂੰ ਗਲਤੀ ਦਾ ਅਹਿਸਾਸ ਹੋ ਗਿਆ, ਪਿਛਲੀਆਂ ਗੱਲਾਂ ਭੁੱਲ ਜਾਓ, ਮੈਂ ਤੁਹਾਨੂੰ ਮਾਫ ਕੀਤਾ। ਮੈਂ ਉਸ ਨੂੰ ਸੀਨੇ ਨਾਲ ਲਾ ਲਿਆ ਤੇ ਉਹ ਮੈਨੂੰ ਕਹਿਣ ਲੱਗੀ, ਮੈਨੂੰ ਘਰ ਲੈ ਜਾਓ। ਉਸ ਦਾ ਨਸ਼ੇੜੀ ਘਰ ਵਾਲਾ ਉਸ ਨੂੰ ਆਪਣੀ ਮਾਂ ਦੇ ਕੋਲ ਲੈ ਗਿਆ ਸੀ, ਜਿੱਥੇ ਉਸ ਦੇ ਉੱਤੇ ਬਹੁਤ ਜ਼ੁਲਮ ਕੀਤੇ। ਇੱਕ ਮਹੀਨਾ ਪਹਿਲਾਂ ਉਸ ਦੀ ਮੌਤ ਹੋ ਗਈ ਤੇ ਉਸ ਦੀ ਸੱਸ ਨੇ ਉਸ ਨੂੰ ਘਰੋਂ ਕੱਢ ਦਿੱਤਾ। ਉਸ ਨੇ ਇਸ ਮਸਜਿਦ ਵਿੱਚ ਆਪਣਾ ਠਿਕਾਣਾ ਬਣਾ ਲਿਆ ਸੀ। ਮੈਂ ਉਸ ਦੀ ਗੱਲ ਸੁਣ ਕੇ ਰੋਣ ਲੱਗੀ ਤੇ ਉਸ ਨੂੰ ਆਪਣੇ ਘਰ ਲੈ ਆਈ। ਜਦੋਂ ਅਸੀਂ ਘਰ ਆਏ ਤਾਂ ਰੋਹਨ ਵੀ ਆ ਗਏ। ਆਪਣੀ ਭੈਣ ਨੂੰ ਦੇਖ ਕੇ ਖੁਸ਼ ਹੋ ਗਏ ਸੀ। ਉਹਨਾਂ ਨੂੰ ਯਕੀਨ ਸੀ ਉਹਨਾਂ ਦੀ ਭੈਣ ਗਲਤ ਨਹੀਂ ਸੀ। ਉਹਨਾਂ ਨੇ ਮੈਨੂੰ ਕੁਝ ਨਾ ਕਿਹਾ ਕਿਉਂਕਿ ਉਹ ਸਮਝ ਗਏ ਸੀ ਕਿ ਮੈਨੂੰ ਆਪਣੇ ਕੀਤੇ ਕਰਮਾਂ ਦੀ ਸਜ਼ਾ ਮਿਲ ਚੁੱਕੀ ਸੀ। ਪ੍ਰਿਆ ਦੇ ਆਉਣ ਤੋਂ ਬਾਅਦ ਘਰ ਵਿੱਚ ਰੌਣਕ ਆ ਗਈ। ਰੋਹਨ ਦਾ ਵਰਤਾਅ ਮੇਰੇ ਨਾਲ ਚੰਗਾ ਹੋ ਗਿਆ ਸੀ, ਪਰ ਮੇਰੀ ਹਾਲਤ ਉੱਦਾਂ ਹੀ ਸੀ। ਰੋਹਨ ਮੈਨੂੰ ਤੇ ਪ੍ਰਿਆ ਨੂੰ ਕੈਨੇਡਾ ਲੈ ਆਏ। ਇੱਥੇ ਮੇਰਾ ਇਲਾਜ ਕਰਵਾਉਣ ਲੱਗੇ। ਮੈਂ ਰੋਜ਼ ਪਰਮਾਤਮਾ ਦਾ ਸ਼ੁਕਰ ਕਰਦੀ। ਡਾਕਟਰ ਨੇ ਦੱਸਿਆ ਕਿ ਮੈਨੂੰ ਚਮੜੀ ਦੀ ਇੱਦਾਂ ਦੀ ਬਿਮਾਰੀ ਹੈ ਜਿਸ ਵਿੱਚ ਸਰੀਰ ਤੇ ਨਿਸ਼ਾਨ ਪੈ ਜਾਂਦੇ ਨੇ ਤੇ ਬਦਬੂ ਆਉਂਦੀ ਹੈ। ਇਸ ਦਾ ਇਲਾਜ ਬਹੁਤ ਘੱਟ ਤੇ ਔਖਾ ਹੁੰਦਾ, ਪਰ ਉਹਨੇ ਮੇਰਾ ਇਲਾਜ ਕਰਵਾਇਆ। ਇੱਕ ਸਾਲ ਤੱਕ ਮੈਂ ਠੀਕ ਹੋ ਗਈ ਸੀ। ਉਸ ਤੋਂ ਬਾਅਦ ਪਰਮਾਤਮਾ ਨੇ ਮੈਨੂੰ ਔਲਾਦ ਦਿੱਤੀ। ਇਸ ਗੱਲ ਨੂੰ ਪੂਰੇ ਪੰਜ ਸਾਲ ਹੋ ਚੁੱਕੇ। ਅਸੀਂ ਪ੍ਰਿਆ ਦਾ ਵਿਆਹ ਇੱਕ ਚੰਗੇ ਘਰ ਵਿੱਚ ਕੀਤਾ ਤੇ ਹੁਣ ਮੇਰੇ ਦਿਲ ਵਿੱਚ ਸਕੂਨ ਹੈ। ਮੈਂ ਸਮਝ ਗਈ ਹਾਂ ਰਿਸ਼ਤੇ ਕਿੰਨੇ ਅਹਿਮ ਹੁੰਦੇ ਨੇ ਤੇ ਕਿੱਦਾਂ ਅਸੀਂ ਉਹਨਾਂ ਰਿਸ਼ਤਿਆਂ ਨੂੰ ਸੰਭਾਲ ਕੇ ਰੱਖ ਸਕਦੇ ਹਾਂ। ਦੋਸਤੋ, ਨਵੇਂ-ਨਵੇਂ ਵਿਆਹ ਤੋਂ ਬਾਅਦ ਜਦ ਇੱਕ ਕੁੜੀ ਆਪਣੇ ਸਹੁਰੇ ਆਉਂਦੀ ਹੈ ਤਾਂ ਉਸ ਦੇ ਦਿਲ ਵਿੱਚ ਸੁਪਨੇ ਹੁੰਦੇ ਨੇ। ਘਰ ਵਾਲੇ ਨੂੰ ਚਾਹੀਦਾ ਹੈ ਉਸ ਦਾ ਧਿਆਨ ਰੱਖੇ, ਉਸ ਦੀ ਹਰ ਇੱਛਾ ਪੂਰੀ ਕਰੇ, ਜੋ ਇਹ ਮਹਿਸੂਸ ਨਾ ਹੋਵੇ ਕਿ ਉਹ ਇੱਕ ਨੌਕਰਾਣੀ ਬਣ ਗਈ। ਘਰ ਵਾਲੇ ਨੂੰ ਚਾਹੀਦਾ ਹੈ ਕਿ ਆਪਣੇ ਪਰਿਵਾਰ ਤੇ ਘਰਵਾਲੀ ਵਿੱਚ ਪਿਆਰ ਬਰਾਬਰ ਬਣਾ ਕੇ ਰੱਖੇ, ਤਾਂ ਜੋ ਕਿਸੇ ਵੀ ਘਰਵਾਲੀ ਨੂੰ ਗਲਤ ਕਦਮ ਨਾ ਚੁੱਕਣਾ ਪਵੇ। ਹਾਂਜੀ ਦੋਸਤੋ, ਕਹਾਣੀ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਕਰਿਓ। ਚੈਨਲ ਤੇ ਪਹਿਲੀ ਵਾਰੀ ਆਏ ਹੋ, ਸਬਸਕ੍ਰਾਈਬ ਕਰਿਓ। ਕਹਾਣੀ ਸੁਣਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਆਪਾਂ ਫੇਰ ਮਿਲਾਂਗੇ, ਤਦ ਤੱਕ ਸਤਿ ਸ਼੍ਰੀ ਅਕਾਲ ਜੀ ਸਾਰਿਆਂ।